ਹੈਰੀ, ਕਿੰਨੇ ਪਾਉਣੇ ਓਟਸ?
ਮੰਮੀ, ਸੌ ਗ੍ਰਾਮ ਓਟਸ ਪਾ ਦਿਓ, ਇੱਕ ਲੀਟਰ ਦੁੱਧ 'ਚ ਬਣਾ ਲਿਓ।
ਦੁੱਧ ਠੀਕ ਆ, ਠੀਕ ਆ।
ਬਾਅਦ 'ਚ ਬਦਾਮ ਬਦੂਮ ਮੈਂ ਦੱਸਦਾ। ਡੇਢ ਸਕੂਪ ਪ੍ਰੋਟੀਨ ਦਾ ਪਾਉਣਾ ਆਪਾਂ।
ਹੂੰ
ਬਸ ਜਦੋਂ ਹੋ ਜਾਣਗੇ ਥੋੜੇ ਜਿਹੇ ਓਟਸ ਜੇ ਨਾ, ਤੁਹਾਨੂੰ ਦੱਸ ਦਿਓ।
ਹੂੰ ਹੂੰ ਉਹਦੇ ਪੰਜ ਵਾਈਟ,
ਬਾਕੀ ਤਿੰਨ ਆਂਡੇ, ਪੰਜ ਐਗ ਵਾਈਟ ਪਾ ਕੇ ਇੱਕ ਚਮਚਾ ਦੇਸੀ ਘਿਓ ਦਾ ਪਾ ਦਿਓ। ਹੋਈ ਜਾਣੀ ਬਣਾ ਦਿਓ।
ਓਕੇ, ਬਣਾ ਬਣਦੇ ਨੇ।
ਧੰਨਵਾਦ, ਧੰਨਵਾਦ ਜੀ। ਦੋ ਅੰਜੀਰਾਂ ਨੇ, ਦੋ ਖਜੂਰਾਂ ਪਾ ਦਿਓ, ਪੰਦਰਾਂ ਵੀਹ ਕੁ ਬਦਾਮ ਨੇ, ਪੰਪਕਿਨ ਸੀਡ ਆ, ਮੈਨੂੰ ਲੱਗਦਾ ਬਦਾ- ਸਾਰਾ ਕੁਝ ਮਿਕਸ ਹੀ ਹੈ ਇਹਦੇ 'ਚ, ਨਟ ਸੀਡ ਆ।
ਹੂੰ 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 ਠੀਕ ਹੈ,
ਇਹ ਜਦੋਂ ਅੱਧੇ ਕੁ ਬਣ ਗਏ ਨਾ ਓਟਸ, ਫਿਰ ਇਹ 'ਚ ਸਿੱਟ ਦਿਓ, ਫਿਰ ਇਹਨੇ ਪੂਰਾ ਖੀਰ ਵਾਲਾ ਟੇਸਟ ਦੇਣਾ।
ਹਾਂ, ਠੀਕ ਹੈ।
ਬਸ ਸੌਗੀਆਂ ਸਿੱਟ ਦਿਓ ਨਾਲ, ਠੀਕ ਆ।
ਸੌਗੀ ਧੋ ਕੇ।
ਅੱਧਾ ਕੁ ਚਮਚਾ ਆਪਾਂ ਸ਼ੱਕਰ ਦਾ ਪਾ ਲਾਂਗੇ, ਠੀਕ ਹੈ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ।
ਆਪਾਂ ਵਧੀਆ ਓਟਮੀਲ ਹੈ ਨਾ, ਪੂਰੀ ਹਾਈ ਕੈਲੋਰੀ ਬਣਾ ਲੈਣੀ। ਚਲੋ ਠੀਕ ਆ, ਬਣਾ ਲਓ। ਡੇਢ ਸਕੂਪ ਪ੍ਰੋਟੀਨ ਦਾ ਹੋ ਗਿਆ, ਬਾਕੀ ਇੱਕ ਚਮਚਾ ਸ਼ੱਕਰ।
ਸ਼ੱਕਰ ਹੋਰ ਤਾਂ ਨਹੀਂ ਪਾਉਣੀ?
ਨਹੀਂ ਨਹੀਂ, ਮੈਂ ਬਹੁਤ ਓਕੇ।
ਕਿਵੇਂ ਹੋ?
ਐਵੇਂ ਆ, ਉਹ ਠੀਕ ਆ, ਵਧੀਆ ਵਧੀਆ, ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ।
ਅਕਾਲ, ਕੀ ਹਾਲ ਨੇ ਹੈਰੀ?
ਇਹ ਬੰਦਾ ਆਪਣਾ ਫੇਵਰੇਟ ਆ।
ਮੈਂ ਕੀ ਫੋਨ ਰਿੰਗ ਘੱਟ ਕਰ ਦੇ, ਕੱਟੀ ਨਾ।
ਸੱਠ ਗ੍ਰਾਮ ਓਟਸ।
ਮੈਂ ਕਟਿੰਗ ਤੇ ਆ, ਤੁਸੀਂ ਗੇਨਿੰਗ ਤੇ ਹੋ, ਇਹ 'ਚ ਵੱਡਾ ਫਰਕ ਆ। ਤੁਹਾਡੇ ਕਿੰਨੇ ਆ?
ਇਹ ਸੱਠ ਨੇ, ਆਪਣਾ ਹੈਗਾ ਸੌ। ਮੇਰੇ ਦੁੱਧ 'ਚ ਨੇ, ਤੇਰੇ ਪਾਣੀ 'ਚ ਨੇ, ਇਹ ਵੀ ਪਤਾ ਆਪਾਂ ਨੂੰ ਲੱਗਦਾ ਪਤਾ। ਠੀਕ ਆ, ਖਾ ਮਿੱਤਰਾ, ਕਰ ਮੌਜਾਂ। ਇਹਦਾ ਮੀਲ ਫੇਵਰੇਟ ਆਪਣੀ। ਮੰਮੀ ਬਹੁਤ thank you ਬਹੁਤ ਬਹੁਤ। ਆਪਣੀ ਬ੍ਰੇਕਫਾਸਟ ਮੀਲ ਆ ਲੀਨ ਗੇਨ ਮੋਡ ਦੀ। ਮਿਲਦੇ ਆਂ ਅਗਲੀ ਵੀਡੀਓ 'ਚ।